ਬੇਰੁਜ਼ਗਾਰੀ ਕਿਸ ਹੱਦ ਤੱਕ ਵੱਧ ਗਈ ਹੈ, ਤਸਵੀਰਾਂ ਸਾਫ਼ ਜ਼ਾਹਰ ਕਰਦੀਆਂ ਨੇ। ਜੀ ਹਾਂ, ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਦਰਅਸਲ ਏਅਰਪੋਰਟ ਦੀਆਂ ਨੇ, ਜਿੱਥੇ ਏਅਰਪੋਰਟ ਦੇ ਵਿੱਚ ਕੰਮ ਕਰਨ ਵਾਲਿਆਂ ਦੀਆਂ ਅਸਾਮੀਆਂ ਨਿਕਲਦੀਆਂ ਨੇ। ਪਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਜੋ ਭਾਰੀ ਇਕੱਠ ਹੈ ਉਹ ਉਮੜ ਕੇ ਆਉਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜੋ ਨੇ ਸਾਫ਼ ਜ਼ਾਹਰ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਦੀ ਜ਼ਰੂਰਤ ਹੈ। ਤੁਹਾਨੂੰ ਦੱਸ ਦਈਏ ਕਿ ਛੇ ਸੌ ਅਸਾਮੀਆਂ ਜੋ ਨੇ ਏਅਰਪੋਰਟ ਦੇ ਉੱਤੇ ਕੱਢੀਆਂ ਗਈਆਂ ਸੀ, ਜਿਸ ਦੇ ਵਾਸਤੇ ਪੱਚੀ ਹਜ਼ਾਰ ਦੇ ਕਰੀਬ ਲੋਕ ਇਹਨਾਂ ਅਸਾਮੀਆਂ ਦੇ ਲਈ ਆ ਗਏ। ਦੇਖ ਸਕਦੇ ਹੋ ਏਅਰਪੋਰਟ ਤੇ ਪੈਰ ਰੱਖਣ ਤੱਕ ਦੀ ਵੀ ਜਗ੍ਹਾ ਨਹੀਂ ਰਹੀ ਹੈ, ਏਅਰਪੋਰਟ ਤੇ ਲੋਕਾਂ ਦਾ ਹੜ੍ਹ ਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਦਰਅਸਲ ਇਹ ਮੁੰਬਈ ਏਅਰਪੋਰਟ ਦੀਆਂ ਨੇ, ਜਿੱਥੇ ਮੁੰਬਈ ਏਅਰਪੋਰਟ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਜ਼ਰੂਰਤ ਹੁੰਦੀ ਹੈ। ਤਾਂ ਛੇ ਸੌ ਅਸਾਮੀਆਂ ਦੇ ਲਈ ਦੇਖ ਸਕਦੇ ਹੋ ਕਿੰਨੀ ਭਾਰੀ ਭੀੜ ਜੋ ਹੈ ਇਸ ਅਸਾਮੀਆਂ ਦੇ ਲਈ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੱਚੀ ਹਜ਼ਾਰ ਲੋਕ ਦੱਸੇ ਜਾ ਰਹੇ ਨੇ ਜੋ ਇੱਥੇ ਨੌਕਰੀ ਦੇ ਲਈ ਆਏ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ ਸੈਲਾਬ ਆਇਆ ਹੈ, ਪੂਰਾ ਦਾ ਪੂਰਾ ਏਅਰਪੋਰਟ ਭਰਿਆ ਹੋਇਆ ਦਿਖਾਈ ਦੇ ਰਿਹਾ ਹੈ। ਪੈਰ ਰੱਖਣ ਤੱਕ ਦੀ ਵੀ ਜਗ੍ਹਾ ਜੋ ਹੈ ਏਅਰਪੋਰਟ ਦੇ ਉੱਤੇ ਨਹੀਂ ਰਹੀ ਹੈ। ਤਾਂ ਏਅਰਪੋਰਟ ਦੇ ਵਿੱਚ ਅਸਾਮੀਆਂ ਨਿਕਲੀਆਂ ਸੀ, ਜਿਸ ਦੇ ਲਈ ਭਾਰੀ ਭੀੜ ਜੋ ਹੈ ਇੱਥੇ ਉਮੜੀ ਹੈ।